ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਪੈਨਸ਼ਨਰ ਦਾ ਟੋਟਲ ਬਕਾਇਆ ਕਿੰਨਾ ਬਣੇਗਾ ਤੇ ਇੰਸਟਾਲਮੈਂਟ ਵਾਈਜ਼ ਕਿੰਨਾ ਬਕਾਇਆ ਬਣੇਗਾ, ਅੱਜ ਦੀ ਇਸ ਵੀਡੀਓ ਦੇ ਵਿੱਚ ਇਹੀ ਜਾਣਾਂਗੇ। ਸਭ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਇਹ ਜੋ ਪੈਨਸ਼ਨਰਸ ਹਨ ਉਹ ਪਚੱਤਰ ਸਾਲ ਤੋਂ ਨੀਚੇ ਦੇ ਹਨ ਤੇ ਇਹਨਾਂ ਦੀ ਜੋ ਡੇਟ ਆਫ ਬਰਥ ਡੇਟ ਹੈ ਉਹ ਗਿਆਰਾਂ ਚਾਰ ਉੱਨੀ ਸੌ ਬਵੰਜਾ ਦਾ ਡੇਟ ਆਫ ਬਰਥ ਦਾ ਮਤਲਬ ਇਹ ਹੈ ਜੋ ਇਹ ਓਲਡ ਏਜ ਏਜ ਅਲਾਉਂਸ ਹੈ ਉਹ ਡੇਟ ਆਫ ਬਰਥ ਦੇ ਬੇਸ ਤੇ ਹੀ ਕੈਲਕੂਲੇਟ ਹੁੰਦਾ ਹੈ। ਤੇ ਜਦੋਂ ਇਹ ਪੈਨਸ਼ਨ ਰਿਟਾਇਰ ਹੋਏ ਆ ਤਾਂ ਉਸ ਟਾਈਮ ਇਹਨਾਂ ਦੀ ਜੋ ਬੇਸਿਕ ਪੈਨਸ਼ਨ ਸੀ, ਤਾਂ ਜੋ ਜਿਹੜੇ ਇਕੱਤੀ ਬਾਰਾਂ ਦੋ ਹਜ਼ਾਰ ਪੰਦਰਾਂ ਨੂੰ ਇਹਨਾਂ ਦੀ ਬੇਸਿਕ ਪੈਨਸ਼ਨ ਸੀ ਉਹ ਸੀ ਚੌਦਾਂ ਹਜ਼ਾਰ ਚਾਰ ਸੌ ਦਸ। ਅਸੀਂ ਲਾਈਵ ਐਗਜ਼ਾਮਪਲ ਦਿਖਾਵਾਂਗੇ ਕਿ ਜੋ ਇਹਨਾਂ ਦਾ ਏਰੀਅਰ ਕ੍ਰੈਡਿਟ ਹੋਇਆ ਹੈ, ਜੋ ਬੈਂਕ ਦਾ ਮੈਸੇਜ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਚੌਦਾਂ ਹਜ਼ਾਰ ਚਾਰ ਸੌ ਦਸ ਇਹਨਾਂ ਦੀ ਜਿਹੜੀ ਬੇਸਿਕ ਪੈਨਸ਼ਨ ਹੈ ਅਤੇ ਡੇਟ ਆਫ ਬਰਥ ਹੈ ਗਿਆਰਾਂ ਚਾਰ ਉੱਨੀ ਸੌ ਬਵੰਜਾ, ਤਾਂ ਇਹਨਾਂ ਦਾ ਜੋ ਓਲਡ ਏਜ ਅਨਾਉਂਸ ਹੈ ਅਲਾਉਂਸ ਹੈ ਪੰਜ ਪਰਸੈਂਟ, ਉਹ ਇਹਨਾਂ ਨੂੰ ਲੱਗਿਆ ਹੈ ਇੱਕ ਚਾਰ ਦੋ ਹਜ਼ਾਰ ਸਤਾਰਾਂ ਨੂੰ। ਤਾਂ ਇੱਕ ਇੱਕ ਦੋ ਹਜ਼ਾਰ ਸੋਲਾਂ ਨੂੰ ਇਹਨਾਂ ਦਾ ਜੋ ਓਲਡ ਏਜ ਅਲਾਉਂਸ ਸੀ ਉਹ ਜ਼ੀਰੋ ਪਰਸੈਂਟ ਸੀ। ਉਹ ਦੇਖਦੇ ਹਾਂ ਕਿ ਇਹਨਾਂ ਪੈਨਸ਼ਨਰ ਦੀ ਜੋ ਕੈਲਕੂਲੇਸ਼ਨ ਹੈ ਉਹ ਕਿਸ ਤਰ੍ਹਾਂ ਹੁੰਦੀ ਹੈ। ਤਾਂ ਜੋ ਡੇਟ ਆਫ ਬਰਥ ਹੈ ਗਿਆਰਾਂ ਚਾਰ ਉੱਨੀ ਸੌ ਬਵੰਜਾ ਤੇ ਚੌਦਾਂ ਹਜ਼ਾਰ ਚਾਰ ਸੌ ਦਸ ਬੇਸਿਕ ਪੈਨਸ਼ਨ ਹੈ, ਤਾਂ ਸਿਸਟਮ ਨੇ ਜਿਹੜਾ ਐਟੋਮੈਟਿਕਲੀ ਇਹ ਪੈਨਸ਼ਨ ਜੋ ਛੇਵੇਂ ਪੇ ਕਮਿਸ਼ਨ ਦੇ ਵਿੱਚ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਬਣਦੀ ਹੈ ਉਹ ਕੈਲਕੂਲੇਟ ਕਰ ਦਿੱਤੀ ਹੈ। ਤੇ ਉਸ ਤੋਂ ਬਾਅਦ ਜੋ ਓਲਡ ਏਜ ਅਲਾਉਂਸ ਜ਼ੀਰੋ ਪਰਸੈਂਟ ਹੈ ਤੇ ਜੋ ਤੁਹਾਨੂੰ ਦੱਸਿਆ ਸੀ ਅਸੀਂ ਕਿ ਜੋ ਪੰਜ ਪਰਸੈਂਟ ਓਲਡ ਏਜ ਅਲਾਉਂਸ ਇਹਨਾਂ ਦਾ ਬਣਦਾ ਹੈ ਇੱਕ ਚਾਰ ਦੋ ਹਜ਼ਾਰ ਸਤਾਰਾਂ ਨੂੰ ਬਣਦਾ ਹੈ। ਤਾਂ ਇੱਥੇ ਅਸੀਂ ਡੇਟ ਜਿਹੜੀ ਹੈ ਸਿਲੈਕਟ ਕਰ ਲੈਂਦੇ ਹਾਂ ਇੱਕ ਚਾਰ ਦੋ ਹਜ਼ਾਰ ਸਤਾਰਾਂ, ਅਠਾਰਾਂ ਦੋ ਹਜ਼ਾਰ ਪੱਚੀ ਦੀ ਲੈਟਰ ਦੇ ਅਨੁਸਾਰ ਜੋ ਪੈਨਸ਼ਨ ਦਾ ਏਰੀਅਰ ਹੈ ਉਹ ਕੈਲਕੂਲੇਟ ਹੋ ਚੁੱਕਿਆ ਹੈ। ਜਿਸ ਤਰ੍ਹਾਂ ਕਿ ਸੋਲਾਂ ਸਤਾਰਾਂ ਦਾ ਜੋ ਏਰੀਅਰ ਹੈ ਉਹ ਪੰਦਰਾਂ ਕਿਸ਼ਤਾਂ ਦੇ ਵਿੱਚ ਅਦਾ ਕਰਨਾ ਹੈ, ਜੋ ਕਿ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਚੁੱਕਿਆ ਹੈ, ਜਿਸ ਦੀ ਪਰ ਮੰਥ ਕਿਸ਼ਤ ਤੇ ਜਿਹੜਾ ਹੈ ਛਿਆਲੀ ਸੌ ਅਠੱਤੀ ਬਣੇਗੀ। ਤੇ ਟੋਟਲ ਜੋ ਏਰੀਅਰ ਹੈ ਇੱਕ ਇੱਕ ਸੋਲਾਂ ਤੋਂ ਇਕੱਤੀ ਬਾਰਾਂ ਸਤਾਰਾਂ ਤੱਕ ਉਣਹੱਤਰ ਹਜ਼ਾਰ ਪੰਜ ਸੌ ਸੱਤਰ ਬਣਦਾ ਹੈ ਇਹਨਾਂ ਪੈਨਸ਼ਨਰ ਦਾ। ਤੇ ਇਸ ਤਰ੍ਹਾਂ ਹੀ ਜੋ ਅਠਾਰਾਂ ਤੇ ਉੱਨੀ ਜੋ ਏਰੀਅਰ ਹੈ ਉਸ ਦਾ ਜੋ ਟੋਟਲ ਏਰੀਅਰ ਬਣਦਾ ਹੈ ਇਕਾਨਵੇਂ ਹਜ਼ਾਰ ਸੱਤ ਸੌ ਉਨੱਤੀ ਤੇ ਜੋ ਪਰ ਮੰਥ ਕਿਸ਼ਤ ਬਣਦੀ ਹੈ ਉਹ ਬਣਦੀ ਹੈ ਪੰਜ ਹਜ਼ਾਰ ਛਿਆਨਵੇਂ, ਜੋ ਕਿ ਅਠਾਰਾਂ ਇੰਸਟਾਲਮੈਂਟ ਦੇ ਵਿੱਚ ਅਦਾ ਕਰਨੀ ਹੈ। ਜੋ ਦੋ ਹਜ਼ਾਰ ਵੀਹ ਤੋਂ ਲੈ ਕੇ ਤੀਹ ਛੇ ਇੱਕੀ ਤੱਕ ਦਾ ਜੋ ਟੋਟਲ ਏਰੀਅਰ ਬਣੇਗਾ ਉਹ ਹੈ ਤਿਹੱਤਰ ਹਜ਼ਾਰ ਦੋ ਸੌ ਤਿੰਨ। ਪਰ ਜੇ ਨੌ ਕਿਸ਼ਤਾਂ ਦੇ ਵਿੱਚ ਤਕਸੀਮ ਕਰਦੇ ਹਾਂ ਤਾਂ ਪਰ ਜਿਹੜੀ ਕਿਸ਼ਤ ਜੋ ਮਿਲੇਗੀ ਪੈਨਸ਼ਨਰਸ ਨੂੰ ਉਹ ਹੈ ਇਕਿਆਸੀ ਸੌ ਚੌਂਤੀ ਰੁਪਏ ਬਣਦੀ ਹੈ। ਪਰ ਤੁਸੀਂ ਚੈੱਕ ਕਰ ਸਕਦੇ ਹੋ ਕਿ ਜਦੋਂ ਤੁਹਾਡੀ ਪੈਨਸ਼ਨ ਦਾ ਏਰੀਅਰ, ਜੋ ਤੁਹਾਡੀ ਸਿਕਸ ਪੇ ਕਮਿਸ਼ਨ ਦਾ ਏਰੀਅਰ ਬੈਂਕ ਦੇ ਵੱਲੋਂ ਕ੍ਰੈਡਿਟ ਹੋ ਰਿਹਾ ਹੈ, ਜੋ ਅਸੀਂ ਤੁਹਾਨੂੰ ਕੈਲਕੂਲੇਸ਼ਨ ਕਰਕੇ ਦਿਖਾਈ ਹੈ ਜੁਲਾਈ ਦੋ ਹਜ਼ਾਰ ਪੱਚੀ ਦੇ ਵਿੱਚ, ਜੋ ਕਿ ਪੈਨਸ਼ਨਰਸ ਨੂੰ ਏਰੀਅਰ ਆਇਆ ਹੈ ਛਿਆਲੀ ਚਾਲੀ, ਅਸੀਂ ਤੁਹਾਨੂੰ ਜਿਹੜੀ ਛਿਆਲੀ ਸੌ ਅਠੱਤੀ ਦੀ ਕਿਸ਼ਤ ਜੋ ਹੈ ਉਹ ਉਧਾਰ ਜਿਹੜੀ ਹੈ ਕੈਲਕੂਲੇਟ ਕਰਕੇ ਦਿਖਾਈ ਹੈ। ਇਸੇ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ। ਇਹ ਜਿਹੜੀ ਹੀ ਐਗਜ਼ਾਮਪਲ ਹੈ, ਇਸ ਦੇ ਵਿੱਚ ਪੈਨਸ਼ਨਰ ਦੀ ਜੋ ਏਜ ਹੈ ਪਚੱਤਰ ਸਾਲ ਤੋਂ ਉੱਪਰ ਹੈ, ਪਚਾਸੀ ਸਾਲ ਤੋਂ ਘੱਟ ਹੈ। ਪੈਨਸ਼ਨਰ ਦੀ ਜੋ ਡੇਟ ਆਫ ਬਰਥ ਹੈ, ਉਹ ਹੈ ਪੰਦਰਾਂ ਗਿਆਰਾਂ ਉੱਨੀ ਸੌ ਪੰਤਾਲੀ। ਤਾਂ ਤੁਸੀਂ ਇਸ ਦੇ ਵਿੱਚ ਦੇਖ ਸਕਦੇ ਹੋ, ਅਗਰ ਓਲਡ ਏਜ ਅਲਾਉਂਸ ਦੀ ਗੱਲ ਕਰੀਏ, ਜੋ ਪੈਨਸ਼ਨਰਸ ਹੈ ਉਸ ਨੂੰ ਜੋ ਪੰਜ ਪਰਸੈਂਟ ਓਲਡ ਏਜ ਅਲਾਉਂਸ ਜੋ ਪੈਂਹਠ ਸਾਲ ਦੀ ਏਜ ਪੈਨਸ਼ਨ ਨੇ ਪੂਰੀ ਕੀਤੀ, ਉਹ ਕੀਤੀ ਇੱਕ ਗਿਆਰਾਂ ਦੋ ਹਜ਼ਾਰ ਦਸ ਨੂੰ, ਤੇ ਉਸ ਤੋਂ ਬਾਅਦ ਦਸ ਪਰਸੈਂਟ ਜੋ ਓਲਡ ਏਜ ਅਲਾਉਂਸ ਹੋਇਆ, ਉਹ ਇੱਕ ਗਿਆਰਾਂ ਦੋ ਹਜ਼ਾਰ ਪੰਦਰਾਂ ਨੂੰ ਹੋਇਆ। ਤਾਂ ਦਸ ਪਰਸੈਂਟ ਹੀ ਇੱਕ ਇੱਕ ਦੋ ਹਜ਼ਾਰ ਸੋਲਾਂ ਨੂੰ ਸੀ। ਤਾਂ ਪੰਦਰਾਂ ਪਰਸੈਂਟ ਜੋ ਓਲਡ ਏਜ ਅਲਾਉਂਸ ਹੋਇਆ ਪੈਨਸ਼ਨਰਸ ਦਾ, ਉਹ ਇੱਕ ਗਿਆਰਾਂ ਦੋ ਹਜ਼ਾਰ ਵੀਹ ਨੂੰ ਹੋਇਆ। ਤਾਂ ਜੋ ਦੋ ਡੇਟ ਹਨ, ਇਹ ਪੰਦਰਾਂ ਪਰਸੈਂਟ ਤੇ ਦਸ ਪਰਸੈਂਟ ਵਾਲੀਆਂ, ਇਹ ਤੁਸੀਂ ਯਾਦ ਰੱਖਣੀਆਂ ਹਨ ਕਿ ਇੱਕ ਗਿਆਰਾਂ ਦੋ ਹਜ਼ਾਰ ਵੀਹ ਤੇ ਉਸ ਤੋਂ ਬਾਅਦ ਇੱਕ ਇੱਕ ਸੋਲਾਂ ਨੂੰ ਦਸ ਪਰਸੈਂਟ। ਤਾਂ ਉਹ ਹੁਣ ਕੈਲਕੂਲੇਟ ਕਰਕੇ ਦੇਖਦੇ ਹਾਂ ਕਿ ਪੈਨਸ਼ਨਰ ਦਾ ਜੋ ਟੋਟਲ ਏਰੀਅਰ ਹੈ, ਉਹ ਕਿੰਨਾ ਬਣਦਾ ਹੈ ਤੇ ਪਰ ਜਿਹੜੀ ਕਿਸ਼ਤ ਪੈਨਸ਼ਨਰ ਦਾ ਕਿੰਨਾ ਏਰੀਅਰ ਬਣਦਾ ਹੈ। ਜੋ ਪੈਨਸ਼ਨਰ ਦੀ ਬੇਸਿਕ ਪੈਨਸ਼ਨ ਇਕੱਤੀ ਬਾਰਾਂ ਪੰਦਰਾਂ ਨੂੰ ਹੈ, ਉਹ ਹੈ ਦਸ ਹਜ਼ਾਰ ਛੇ ਸੌ ਸੋਲਾਂ ਰੁਪਏ। ਤਾਂ ਦੇਖੋ, ਸਭ ਤੋਂ ਪਹਿਲਾਂ ਸਿਸਟਮ ਨੇ ਕੈਲਕੂਲੇਟ ਕੀਤਾ ਇੱਕ ਸੌ ਤੇਰਾਂ ਪਰਸੈਂਟ ਤੇ ਪੰਦਰਾਂ ਪਰਸੈਂਟ ਦੇ ਨਾਲ। ਉਸ ਤੋਂ ਬਾਅਦ ਦਸ ਪਰਸੈਂਟ ਇੱਕ ਇੱਕ ਸੋਲਾਂ ਨੂੰ ਜੋ ਪੈਨਸ਼ਨਰ ਦਾ ਓਲਡ ਏਜ ਅਲਾਉਂਸ ਸੀ, ਤੇ ਉਸ ਤੋਂ ਬਾਅਦ ਇੱਕ ਗਿਆਰਾਂ ਦੋ ਹਜ਼ਾਰ ਵੀਹ ਨੂੰ ਪੈਨਸ਼ਨਰ ਦਾ ਜੋ ਓਲਡ ਏਜ ਅਲਾਉਂਸ ਹੈ, ਉਹ ਪੰਦਰਾਂ ਪਰਸੈਂਟ ਹੋ ਗਿਆ। ਇੱਕ ਗਿਆਰਾਂ ਦੋ ਹਜ਼ਾਰ ਵੀਹ ਡੇਟ ਔਰ ਇਹ ਜਿਹੜੀ ਆਪਾਂ ਸਿਲੈਕਟ ਕਰਦੇ ਹਾਂ, ਦੇਖ ਸਕਦੇ ਹੋ ਕਿ ਜਿਹੜੀ ਦੋ ਹਜ਼ਾਰ ਸੋਲਾਂ ਤੋਂ ਜਿਹੜੀ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਦਾ ਜਿਹੜਾ ਬਾਰਾਂ ਇੰਸਟਾਲਮੈਂਟ ਦੇ ਵਿੱਚ ਪੈਨਸ਼ਨ ਨੂੰ ਜੋ ਏਰੀਅਰ ਮਿਲਣਾ ਸੀ, ਤਾਂ ਟੋਟਲ ਏਰੀਅਰ ਜੋ ਬਣਿਆ ਛਿਆਹਠ ਮਹੀਨਿਆਂ ਦਾ ਜਿਹੜਾ ਹੈ ਇੱਕ ਲੱਖ ਚੁਰਾਸੀ ਹਜ਼ਾਰ ਤਿੰਨ ਅਮਾਊਂਟ ਹੈ, ਤੇ ਜੋ ਪੈਨਸ਼ਨਰਸ ਨੂੰ ਪ੍ਰਕਾਸ਼ਿਤ ਮਿਲ ਰਹੀ ਹੈ, ਜੋ ਬਾਰਾਂ ਕਿਸ਼ਤਾਂ ਦੇ ਵਿੱਚ ਮਿਲਣਾ ਹੈ। ਇੱਕ ਕਿਸ਼ਤ ਦੇ ਵਿੱਚ ਪੰਦਰਾਂ ਹਜ਼ਾਰ ਤਿੰਨ ਸੌ ਬਿਆਲੀ ਜੋ ਹੈ ਉਹ ਏਰੀਅਰ ਪੈਨਸ਼ਨ ਨੂੰ ਇਸ ਟਾਈਮ ਮਿਲ ਰਿਹਾ ਹੈ। ਤਾਂ ਇਹ ਵੈਲਿਊ ਤੁਸੀਂ ਆਪਣੇ ਜੋ ਪੈਨਸ਼ਨ ਸਲਿੱਪ ਹੈ, ਉਸ ਦੇ ਨਾਲ ਮੈਚ ਕਰ ਸਕਦੇ ਹੋ ਕਿ ਜੋ ਏਰੀਅਰ ਤੁਹਾਨੂੰ ਬੈਂਕ ਕ੍ਰੈਡਿਟ ਕਰ ਰਿਹਾ ਹੈ, ਕਿ ਉਹ ਸਹੀ ਹੈ ਜਾਂ ਗਲਤ ਹੈ। ਜੋ ਪੈਨਸ਼ਨਰ ਹਨ, ਜੋ ਪਚਾਸੀ ਸਾਲ ਤੋਂ ਉੱਪਰ ਹਨ, ਜਿਨ੍ਹਾਂ ਨੂੰ ਦੋ ਕਿਸ਼ਤਾਂ ਦੇ ਵਿੱਚ ਏਰੀਅਰ ਕੈਲਕੂਲੇਟ ਕਰਕੇ ਦੇਣਾ ਹੈ, ਤਾਂ ਇਸ ਟਾਈਮ ਦੋ ਇੰਸਟਾਲਮੈਂਟ ਦੇ ਵਿੱਚ ਜੋ ਪੈਨਸ਼ਨਰ ਦੀਆਂ ਇਸ ਨੇ ਬਣਾਈਆਂ ਹਨ।